ਆਪਣੇ ਘਰ 'ਚ, ਰਿਸ਼ਤੇਦਾਰੀ 'ਚ ਜਾਂ ਭਾਈਚਾਰੇ 'ਚ ਕੋਈ ਬੰਦਾ ਬਿਮਾਰ ਹੋ ਜਾਂਦਾ ਹੈ, ਆਪਾਂ ਉਹਦਾ ਪਤਾ ਲੈਣ ਜਾਂਦੇ ਆ, ਘਰਦਿਆਂ ਨੂੰ ਪੁੱਛਦੇ ਆ ਜੀ ਕਿਵੇਂ ਆ ਮੁੰਡਾ? ਉਹ ਕਹਿੰਦੇ ਜੀ ਪੀਜੀਆਈ ਚੰਡੀਗੜ੍ਹ 'ਚ ਹੈ, ਡਾਕਟਰ ਕਹਿੰਦੇ ਦੋ ਦਿਨ ਹੋਰ ਦੇਖਾਂਗੇ, ਨਹੀਂ ਆਪਰੇਸ਼ਨ ਕਰਨਾ ਪਊਗਾ। ਆਪਾਂ ਕਹਿੰਦੇ ਚਲੋ ਪ੍ਰਮਾਤਮਾ ਠੀਕ ਕਰ ਦੇ ਜੀ। ਨਾਲ ਆਪਾਂ ਸਲਾਹ ਦੇ ਦਿੰਦੇ ਆ ਕਿ ਨਾਲ ਦੇਵੀਗੜ੍ਹ ਹੈ, ਦੇਵੀਗੜ੍ਹ ਦਾ ਇੱਕ ਸਿਆਣਾ ਹੈ, ਝਾੜਾ ਕਰਦਾ ਹੈ, ਵੀ ਝਾੜਾ ਹੀ ਕਰਾ ਕੇ ਦੇਖ ਲਓ ਦੇਵੀਗੜ੍ਹ ਵਾਲੇ ਸਿਆਣੇ ਤੋਂ। ਉਹ ਹੁਣ ਜਿਹੜੇ ਘਰ 'ਚ ਬਿਮਾਰ ਆ, ਉਹ ਕਹਿੰਦੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਤੇ ਫੂਕ ਤੇ ਆ, ਕਿਤੇ ਦੇਵੀਗੜ੍ਹ ਵਾਲਾ ਮਨ 'ਚ ਵਹਿਮ ਹੀ ਨਾ ਰਹਿ ਜੇ ਓਏ। ਉਹ ਦੇਵੀਗੜ੍ਹ ਵਾਲੇ ਤੋਂ ਝਾੜਾ ਕਰਾ ਕੇ ਦੇਖ ਲੈਂਦੇ ਨੇ। ਆਹੀ ਮੈਂ ਤੁਹਾਨੂੰ ਕਹਿਣ ਆਇਆ, ਹਰਿਆਣੇ ਦੇ ਵਿੱਚ ਬਿਮਾਰੀ ਵਧੀ ਹੈ ਜਾਂ ਘਟੀ ਹੈ? ਵਧੀ ਹੈ। ਫਿਰ ਮਿੰਨਤ ਵਾਲੀ ਗੱਲ ਹੈ, ਸਾਤੋਂ ਝਾੜਾ ਪਵਾ ਕੇ ਹੀ ਦੇਖ ਲਓ, ਕੀ ਪਤਾ ਕੰਮ ਬਣ ਜੇ, ਕੀ ਪਤਾ ਪੰਜਾਬ ਵਾਂਗੂ ਗੱਲ ਹੀ ਬਣ ਜੇ।